ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਦੁੱਗਾ ਵਾਲੇ ਖੁਸ਼ੀ ਨੂੰ, KABADDI ਦੇ ਸਪਾਈਡਰਮੈਨ ਇੰਦਰਜੀਤ ਕਲਸੀਆਂ ਵਾਲੇ ਨੂੰ ਤੇ ਬਰਸਾਲਪੁਰੀ ਅਰਸ਼ ਉਹਨਾਂ ਨੂੰ, ਤਿੰਨਾਂ ਨੂੰ ਇੱਕ ਫਰੇਮ ਦੇ ਵਿੱਚ ਇੱਕ ਵਾਰੀ ਜ਼ਰੂਰ ਸੇਵਕ ਬਾਈ ਮਨੀ ਬਾਈ ਕੈਦ ਕਰਨਾ, ਕਿਉਂਕਿ ਅੱਜ ਬਾਈ ਗੁਲਾਬ ਦੇ ਸੱਦੇ ਦੇ ਉੱਤੇ ਤਿੰਨੇ ਸੁਪਰਸਟਾਰਾਂ ਦੇ ਲਈ ਜੱਸੀ ਬਾਈ ਹੁਣੀ ਕਹਿੰਦੇ ਵੀ ਇੱਕ ਵਾਰੀ ਜ਼ਰੂਰ ਤਾੜੀਆਂ ਦਰਸ਼ਕਾਂ ਤੋਂ ਮਰਵਾਉਣੀਆਂ ਨੇ, ਕਿਉਂਕਿ ਦਰਸ਼ਕ ਪਿਆਰ ਕਰਦੇ ਆ, ਤਾਈਓ ਤਾਂ ਇੰਨੀ ਧੁੰਦ ਦੇ ਵਿੱਚ, ਇੰਨੀ ਠੰਡ ਦੇ ਵਿੱਚ ਖੜੇ ਆ, ਇਹ ਪਿਆਰ ਕਰਦੇ ਨੇ ਖੇਡ KABADDI ਨੂੰ ਮੇਰੇ ਵੀਰੋ। ਲੈ ਵੀ ਖੁਸ਼ੀ ਬਾਈ, ਅਰਸ ਬਾਈ ਤੇ ਕਲਸੀਆਂ ਵਾਲਾ ਸਾਡਾ ਇੰਦਰਜੀਤ ਵੀਰ, ਇੱਕ ਵਾਰੀ ਜ਼ਰੂਰ ਇੱਧਰ ਆਓ, ਆਪਾਂ ਕੋਈ ਗੱਲਬਾਤ ਜਿਹੜੀ ਤੁਹਾਡੇ ਲਈ ਕਰਨੀ ਹੈ। ਇੰਦਰਜੀਤ ਕਲਸੀਆਂ, ਇਧਰ ਖੁਸ਼ੀ ਤੇ ਬਰਸਾਲਪੁਰੀ ਅਰਸ਼ ਵੀ ਆ ਜਾਵੇਗਾ ਸਾਡਾ ਵੀਰ। ਇਹ ਤਿੰਨੋਂ KABADDI ਦੇ ਸੁਪਰ ਡੁੱਬਰ ਖਿਡਾਰੀ ਮੇਰੇ ਵੀਰੋ ਅੱਜ ਵਿਸ਼ੇਸ਼ ਤੌਰ ਦੇ ਉੱਤੇ ਫਰਵਾਹੀ ਦੇ ਕਬੱਡੀ ਕੱਪ ਤੋਂ ਜਿਹੜੀ ਵਾਪਸੀ ਕੀਤੀ ਹੈ। ਲੈ ਵੀ ਅਰਸ਼ ਕਿੱਥੇ ਹੈ? ਬਰਸਾਲਪੁਰੀ ਅਰਸ਼ ਸਾਡਾ ਵੀਰ ਆਵੇਗਾ। ਇਹ ਗੁਲਾਬ ਸਿੱਧੂ ਦੀ ਬਦੌਲਤ ਤਿੰਨੋਂ ਖਿਡਾਰੀਆਂ ਨੇ ਜਿਹੜੀ ਅੱਜ ਫਰਵਾਹੀ ਦੀ ਧਰਤੀ ਦੇ ਉੱਤੇ ਵਾਪਸੀ ਕੀਤੀ ਹੈ ਮੇਰੇ ਵੀਰੋ। ਜੇ ਤੁਸੀਂ ਇਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਓਨਾ ਉੱਚੀ ਹੋਈ ਲਲਕਾਰਾ ਜਾਂ ਮਾਰ ਦਿਓ ਮੇਰੇ ਵੀਰੋ। ਲੋ ਦਰਸ਼ਕ ਵੀਰ ਐਨ ਕਹਿੰਦੇ ਬੜਾ ਸ਼ੋਰ ਮਚਾਉਂਦੇ ਆ, ਕਿਉਂਕਿ ਪਿਆਰ ਕਰਦੇ ਆ, ਧੁੰਦ ਵੀ ਹੈ, ਨਾਰਾਜ਼ ਵੀ ਨੇ, ਆਪਾਂ ਥੋੜਾ ਜਿਹਾ ਲੇਟ ਵੀ ਹੋਏ ਆ ਤੇ ਗਰਾਊਂਡ ਦੇ ਵਿੱਚ ਕੁਝ ਦਿਖ ਵੀ ਨਹੀਂ ਰਿਹਾ, ਪਰ ਅੱਜ ਗੁਲਾਬ ਸਿੱਧੂ ਦੇ ਪਿੰਡ ਦੇ ਵਿੱਚ KABADDI ਦੀਆਂ ਵੱਡਿਆਂ ਮੱਲਾਂ ਨੇ ਮੇਰੇ ਵੀਰੋ ਜਿਹੜੀ ਵਾਪਸੀ ਕੀਤੀ ਹੈ। ਜੱਸੀ ਬੈਲਜੀਅਮ ਹੋਣਾ ਦਾ ਨਗਰ ਹੈ, ਅਮਰਜੀਤ ਛਾਪੇ ਹੁਣੀ ਸਾਡੇ ਵੀਰ, ਸਰਬਾ ਬੈਲਜੀਅਮ, ਰਾਜੂ ਕੈਨੇਡਾ ਦੇ ਵਿੱਚ ਵਸਦਾ ਅੱਜ ਸਰਦਾਰ ਦਰਸ਼ਨ ਸਿੰਘ ਜੀ ਸਿੱਧੂ ਉਹਨਾਂ ਦੀ ਘਾਟ ਜਿਹੜੀ ਰੜਕ ਰਹੀ ਹੈ ਮੇਰੇ ਵੀਰੋ। ਸਰਦਾਰ ਕੌਰ ਸਿੰਘ ਜੀ ਸ਼ੇਰਗਿੱਲ ਹੀਰਾ ਬੈਲਜੀਅਮ ਜੀ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਇਸ ਖੇਡ ਮੇਲੇ ਨੂੰ। ਉਧਰ ਸਾਡਾ ਸੀਪਾ ਬੀਲੇਕਾ ਤੇ ਗੱਗੂ ਪੰਡਤ ਹੁਣੀ ਕਹਿੰਦੇ ਵੀ ਮੀਤੇ ਵੀਰ ਦਾ ਤੇ ਚਰਨਜੀਤ ਵੀਰ ਦਾ ਤੇ ਮਾਤਾ ਨਸੀਬ ਕੌਰ ਜੀ ਦੇ ਕਲੱਬ ਦਾ ਵੀ ਬਹੁਤ ਵੱਡਾ ਯੋਗਦਾਨ ਇਸ ਖੇਡ ਮੇਲੇ ਦੇ ਲਈ ਹੈ, ਸੋ ਧੰਨਵਾਦ ਕਰਦੇ ਹਾਂ।
ਕਰਵਾ ਦਿਓ ਬਾਈ ਮੈਚ ਸ਼ੁਰੂ, ਗਰਾਊਂਡ ਖਾਲੀ ਕਰ ਦਿਓ, ਜਿਹੜੇ ਵੀਰ ਦਾ ਕੋਈ ਕੰਮ ਨਹੀਂ ਗਰਾਊਂਡ 'ਚ ਬਾਹਰ ਆ ਜਾਓ ਭਾਈ ਬਣ ਕੇ। ਕਰਵਾ ਦਿਓ ਮੈਚ ਸ਼ੁਰੂ ਜਲਦੀ ਦੇ ਨਾਲ। ਸ਼ਕਰਪੁਰ ਤੇ ਕਲਸੀਆਂ, ਇੱਕ ਟੀਮ ਜ਼ਿਲ੍ਹੇ ਜਲੰਧਰ ਦੀ ਹੈ, ਦੂਜੇ ਪਾਸੇ ਜ਼ਿਲ੍ਹੇ ਲੁਧਿਆਣੇ ਦਾ ਕਲਸੀਆਂ ਪਿੰਡ ਹੈ।
ਉਧਰ ਲੈ ਵੀ ਫਰਿਆਦ ਕਿੱਥੇ ਆ ਸ਼ਕਰਪੁਰ ਵਾਲਿਓ? ਉਹ ਫਰਿਆਦ ਵੀ ਆ ਗਿਆ ਮੇਰੇ ਵੀਰੋ। ਸ਼ਕਰਪੁਰ ਦੀ ਧਰਤੀ ਦਾ KABADDI ਦੀ ਜਿਸਮਾਨੀ ਚੁੰਮਕ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ। ਸ਼ਕਰਪੁਰ ਦੀ ਧਰਤੀ ਦਾ ਫਰਿਆਦ ਵੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ। ਉਧਰ ਬਾਬਰਾ ਠੀਕਰੀਵਾਲ ਸਾਡਾ ਵੀਰ ਖੇਡਿਆ ਯੂਰਪ ਦੇ ਵਿੱਚ, ਕਹਿੰਦੇ ਜੱਗੇ ਹਾਲੈਂਡ ਉਹਨਾਂ ਦੇ ਲਈ ਇਸ ਇਲਾਕੇ ਦਾ ਕਹਿੰਦੇ ਪ੍ਰਸਿੱਧ KABADDI ਖਿਡਾਰੀ ਹੈ ਪੰਮੇ ਠੀਕਰੀ ਵਾਲੀ ਦਾ ਚੰਡਿਆ ਹੋਇਆ ਪੱਠਾ ਹੈ ਇਹ ਬਬਰਾ ਨੌਜਵਾਨ ਹੈ, ਜਿਹਦਾ ਮਾਨ ਸਨਮਾਨ ਇਸ ਵੇਲੇ ਪ੍ਰਬੰਧਕੀ ਕਮੇਟੀ ਦੇ ਤਰਫੋਂ ਕੀਤਾ ਜਾ ਰਿਹਾ ਹੈ। ਅੱਜ ਫਰਿਆਦ ਵੀ ਕਹਿੰਦੇ ਪੁੱਜਿਆ, ਅੱਜ ਹਾਕਮ ਵਾਲੀ ਜੱਗੂ ਵੀ ਪੁੱਜਿਆ, ਅੱਜ ਧੂਤਾ ਪਿੰਡੀ ਵਾਲਾ ਵੀ ਪੁੱਜਿਆ। ਬਾਬਰੇ ਨੇ ਕਹਿੰਦੇ ਅਗਲੇ ਸਾਲ ਫਿਰ ਯੂਰਪ ਖੇਡਣਾ ਹੈ। ਮੀਤੇ ਬਾਈ ਹੁਣਾਂ ਦੇ ਤਰਫੋਂ ਗੱਗੂ ਪੰਡਤ ਜਾਣਕਾਰੀ ਸਾਂਝੀ ਕਰਦਾ ਵੀ ਜ਼ਰੂਰੀ ਅਨਾਉਂਸਮੈਂਟ ਹੈ, ਇਹ ਵੀ ਬੋਲ ਦਿਓ, ਕਿਉਂਕਿ ਬਾਬਰਾ ਸਾਡੇ ਇਲਾਕੇ ਦਾ ਮੱਲ ਹੈ ਮੇਰੇ ਵੀਰੋ। ਮਾਣ ਹੈ ਸਾਨੂੰ ਸਾਡੇ ਭਰਾ ਬਾਬਰੇ ਦੇ ਉੱਤੇ। ਪੰਮੇ ਠੀਕਰੀਵਾਲ, ਰਾਜਾ ਰੈਸਰ, ਵਜ਼ੀਰ ਅਮਲਾ ਸਿੰਘ ਵਾਲਾ, ਮੀਤਾ ਨੰਬਰਦਾਰ, ਉਹ ਤੁਹਾਨੂੰ ਪਤਾ ਸੀ ਉਹਨਾਂ ਦੇ ਇਨਸਾਫ ਦੀ ਵੀ ਜਿਹੜੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ। ਭਾਨੇ ਸਿੱਧੂ ਦਾ ਵੀ ਅੱਜ ਜਿਹੜਾ ਇਕੱਠ ਹੋਇਆ, ਉਹਨੂੰ ਵੀ ਇਨਸਾਫ ਮਿਲਣਾ ਚਾਹੀਦਾ। ਕਿਸੇ ਮਾਂ ਦੇ ਪੁੱਤ ਦੇ ਨਾਲ ਜਿਹੜਾ ਧੱਕਾ ਨਾ ਹੋਵੇ, ਅਸੀਂ ਤਾਂ ਅਰਦਾਸ ਕਰਦੇ ਆ। ਪੰਜ ਫਰਵਰੀ ਦੀ ਤਰੀਕ ਹਸਨਪੁਰ ਦੇ ਵੱਡੇ KABADDI ਕੱਪ ਦੀ ਹੋਣੀ ਹੈ। ਸਾਡਾ ਮਨੀ ਸਿੱਧੂ ਹਸਨਪੁਰੀਆ ਅਰਸ਼ ਆਸਟ੍ਰੇਲੀਆ ਤੇ ਨਾਲ ਸਾਡਾ ਅਸਰਾ ਬਾਈ ਕਹਿੰਦੇ ਫਾਈਨਲ ਦੀ ਕਮੈਂਟਰੀ ਬੂਟਾ ਨੈਣੇਵਾਲ, ਮੇਰਾ ਵੀਰ ਮੇਰੇ ਵਾਲੇ ਮੈਕ ਤੇ ਆਵੇਗਾ। ਬੂਟਾ ਨੈਣੇਵਾਲ ਜੇ ਹੈ ਤਾਂ ਮੇਰੇ ਮੈਕ ਤੇ। ਮੈਨੂੰ ਤਾਂ ਇਦਾਂ ਸੀਗਾ ਵੀ ਚਲਾ ਗਿਆ ਬੂਟਾ, ਪਰ ਹੁਣ ਇੱਥੇ ਹੀ ਹੈ ਸਾਡਾ ਵੀਰ, ਕਿਉਂਕਿ ਇੱਥੇ ਬੜਾ ਪਿਆਰ ਹੈ।
ਗਰਾਊਂਡ ਖਾਲੀ ਕਰ ਗਰਾਊਂਡ ਖਾਲੀ ਕਰ ਦਿਓ ਵੀਰੇ, ਬਾਹਲਾ ਰਸ਼ ਹੋ ਗਿਆ ਗਰਾਊਂਡ ਦੇ ਵਿੱਚ, ਗਰਾਊਂਡ ਖਾਲੀ ਕਰ ਦਿਓ।
ਮੇਰੇ ਵਾਲੇ ਮੈਕ ਤੇ ਆ ਜਾ,
ਕਲੱਬ ਵਾਲੇ ਵੀਰ ਵੀ ਭਾਈ ਬਣ ਕੇ ਬਾਹਰਲੇ ਪਾਸੇ ਆ ਜਾਓ, ਫਿਰ ਤੁਹਾਨੂੰ ਦੇਖ ਕੇ ਹੋਰ ਗਰਾਊਂਡ ਦੇ ਵਿੱਚ ਆਈ ਜਾਂਦੇ ਆ। ਗਰਾਊਂਡ ਖਾਲੀ ਕਰ ਦਿਓ, ਫਾਈਨਲ ਮੈਚ ਅੱਜ ਦੇ KABADDI ਕੱਪ ਦਾ।
ਬਾਉਂਸਰਾਂ ਨੂੰ ਬੇਨਤੀ ਹੈ ਜੀ, ਗਰਾਊਂਡ ਕਲੀਅਰ ਕਰਾ ਦਿਓ। ਜਸ ਸਿਕਿਉਰਿਟੀ
ਬਾਉਂਸਰ ਵੀਰਾਂ ਨੂੰ ਬੇਨਤੀ ਹੈ, ਗਰਾਊਂਡ ਖਾਲੀ ਕਰਾ ਦਿਓ।
ਉਧਰ ਬੂਟਾ ਰਾਮਨਾ ਤੇ ਸਾਡਾ ਕੁਤਬੇ ਵਾਲਾ ਰੈਂਕਾ ਕਹਿੰਦਾ ਵੀ ਜਿਹੜਾ ਵੀ ਜਾਫੀ ਪਹਿਲਾਂ ਤਿੰਨ ਜੱਫੇ ਲਾ ਗਿਆ, ਕਿਹੜੀ ਟੀਮ ਦਾ ਜੀ? ਦੋਨਾਂ ਪਾਸਿਓਂ ਉਹਨੂੰ ਗਿਆਰਾਂ ਸੌ ਦਿੱਤਾ ਜਾਣਾ ਹੈ। ਬਾਈ ਜੀ ਗਰਾਊਂਡ ਜਮਾ ਕਲੀਅਰ ਕਰਵਾ ਦਿਓ। ਹੁਣ ਵੀਰ ਬਣ ਕੇ ਇੰਦਰਜੀਤ ਦੇ ਦੋ ਜੱਫਿਆਂ ਦੇ ਉੱਤੇ ਗੁੱਲੂ ਬਾਣੀ ਆਸੂ ਯੂਕੇ ਸਾਡੇ ਵੀਰ ਆਖ ਰਹੇ ਨੇ ਵੀ ਸਿੱਕਾ ਦਿੱਤਾ ਜਾਣਾ ਸੋਨੇ ਦਾ, ਸੋਨੇ ਦਾ, ਆ ਚਾਂਦੀ ਦਾ ਜੀ, ਸੌਰੀ
ਚਾਂਦੀ ਦਾ ਸਿੱਕਾ।
ਹਾਂਜੀ,
ਫਾਈਨਲ ਮੈਚ ਬੈਸਟਾਂ ਨੂੰ ਮੋਟਰਸਾਈਕਲ ਜਿੱਤੇ ਜਾਣੇ ਐ। ਕਿਹੜੇ ਕਿਹੜੇ ਵੀਰ ਚਾਹੁੰਦੇ ਆ ਵੀ ਦੁੱਗਾ ਵਾਲਾ ਅੱਜ ਮੋਟਰਸਾਈਕਲ ਜਿੱਤੇ ਇੱਕ ਵਾਰੀ?
ਚਾਂਦੀ ਦੇ ਸਿੱਕਿਆਂ ਦੀ ਬਰਸਾਤ ਹੋਣੀ ਹੈ, ਚਾਂਦੀ ਦੇ ਸਿੱਕਿਆਂ ਦੀ ਹੁਣ ਬਰਸਾਤ ਹੋਣੀ ਹੈ, ਕਿਉਂਕਿ ਸਵੇਰ ਦੇ ਮੈਚ ਬੋਲੀਆਂ ਨੇ, ਰੋਜ਼ ਬੋਲੀਆਂ ਨੇ, ਦਿਮਾਗ ਥੋੜਾ ਚਕਰਾ ਜਾਂਦਾ ਸਪੀਕਰਾਂ 'ਚ, ਬਾਜ ਵੱਜ ਵੱਜ ਮੁੜਦੀ ਹੈ। ਮੂੰਹ ਸਪਰੇ ਜਿਹੜੀ ਖੇਡ ਮੈਦਾਨ 'ਚ ਪੁੱਜਦੀ ਕਰਦੇ ਜੀ, ਮੂੰਹ ਸਪਰੇ।
ਬਾਈ ਗਰਾਊਂਡ ਖਾਲੀ ਕਰ ਦਿਓ। ਰਾਮਨਾ ਸਾਊਂਡ ਜੀ ਆਵਾਜ਼ ਖੋਲ ਦਿਓ, ਫਾਈਨਲ ਮੈਚ ਹੈ। ਰਾਮਨਾ ਸਾਊਂਡ ਮੰਡੀ ਕਲਾਂ ਦਾ ਧੰਨਵਾਦ। ਫਾਈਨਲ ਮੈਚ ਹੈ ਜੀ ਕਬੱਡੀ ਕੱਪ ਦਾ। ਕਿ ਆ ਗਏ ਨੇ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਕਿੱਡਾਂ ਬਾਡੀਆਂ ਸ਼ਿਕਾਰੀਆਂ, ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਉਹ ਕੌਡੀ ਤੋਂ ਹੀਰਾ ਬਣ ਜੇ
ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਬਾਈ ਬਣ ਕੇ ਹੁਣ ਪੈਸੇ ਤਾਂ ਅਸੀਂ ਬੋਲੀ ਜਾਂਦੇ ਹਾਂ, ਫਿਰ ਆਪਦੇ ਆਪ ਹੀ ਫੜਾ ਜਿਓ। ਜੇ ਖਿਡਾਰੀ ਪੈਸੇ ਲੈਣ ਆ ਗਏ ਫਿਰ ਤੁਸੀਂ ਕਹਿੰਦੇ ਹੁੰਦੇ ਵੀ ਯਾਰ ਸਾਡਾ ਨਾਮ ਬੋਲਤਾ। ਜਿਹਨੇ ਪੈਸੇ ਲਾਉਣੇ ਨੇ ਉਹ ਆਪਦੇ ਆਪ ਸਿੱਧੇ ਫੜਾ ਦਿਓ। ਕਈ ਵਾਰੀ ਚੱਕਰ ਪੈ ਜਾਂਦਾ, ਬੁਲਾ ਕੇ ਬੰਦੇ ਤੁਰ ਜਾਂਦੇ ਆ, ਫਿਰ ਬਾਅਦ ਦੇ ਵਿੱਚ ਖਿਡਾਰੀ ਸਾਨੂੰ ਕਹਿੰਦੇ ਆ। ਕੁਲਵੰਤ ਸਿੰਘ ਜੀ ਕੰਤੀ
ਉਧਰ ਰਿਕਾ ਕੁਤਬਾ ਬੋਟਾ ਛਾਪਾ ਜੀ ਰਮਨਾ ਕੈਨੇਡਾ ਐਲਾਨ ਕਰਾਉਂਦੇ ਵੀ ਦੋਏ ਪਾਸੇ ਜਿਹੜਾ ਜਾਫੀ ਪਹਿਲਾਂ ਤਿੰਨ ਜੱਫੇ ਲਾਵੇਗਾ ਗਿਆਰਾਂ ਸੌ ਦਿੱਤਾ ਜਾਵੇਗਾ, ਗਿਆਰਾਂ ਸੌ ਦਿੱਤਾ ਜਾਵੇਗਾ। ਫਾਈਨਲ ਮੈਚ ਦੀ ਪਹਿਲੀ ਕਬੱਡੀ ਪਾਉਣ ਲਈ ਗੁਰਵਿੰਦਰ ਖੁੰਨਣ ਵਾਲਾ ਤਿਆਰ ਹੈ, ਹਰਿਆਣੇ ਕਾ ਸ਼ੋਰਾ ਤਿਆਰ ਹੈ। ਇੱਕ ਪਾਸੇ ਕਹਿੰਦੇ ਰਿਕੂ ਖਰੈਟੀ ਹਰਿਆਣੇ ਵਾਲਾ ਕਬੱਡੀਆਂ ਪਾਵੇਗਾ, ਦੂਜੇ ਪਾਸਿਓਂ ਗੁਰਵਿੰਦਰ ਖੁੰਨਣ ਵਾਲਾ ਕਬੱਡੀਆਂ ਪਾਵੇਗਾ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਪਹਿਲੀ ਕਬੱਡੀ ਪੈਣ ਲੱਗੀ ਹੈ, ਪਹਿਲੀ ਕਬੱਡੀ ਪੈਣ ਲੱਗੀ ਹੈ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਕਿ ਧੁੰਮ ਪੈ ਗਈ ਮਿੱਤਰੋ। ਓਏ ਫਰਵਾਹੀ ਦੇ ਕਬੱਡੀ ਕੱਪ ਦੀ ਪਹਿਲੀ ਕਬੱਡੀ ਫਾਈਨਲ ਦੀ ਪੈਣ ਲੱਗੀ ਹੈ। ਜਾਫੀ ਚਾਰ ਹੈ, ਚੌਂ ਚੌਂ ਦੇਖਿਆ ਵੀ ਹੁਣ ਕੌਣ ਬੱਲੇ ਬੱਲੇ ਕਰਾਵੇਗਾ, ਬਾਂਦਰ ਡੋੜ ਪਿੰਡ ਦਾ ਸੋਨਾ ਜਾਂ ਸ਼ਰਨਾ ਡੱਗੋ ਵਾਲਾ। ਪਰ ਕੀ ਇਸ਼ਾਰਿਆ ਸੱਤੇ ਦੇ, ਨੰਬਰ ਗੁਰਵਿੰਦਰ ਦੇ ਸੇ ਜੁੜਦਾ ਆਇਆ ਹੈ। ਨਿੰਬੇ ਬਾਈ ਸਾਜੀ ਆ ਗਿਆ।
ਉਧਰ ਰਾਜਾ ਸਾਡਾ ਵੀਰ ਆਖ ਰਿਹਾ ਆਸਟ੍ਰੇਲੀਆ ਵਾਲਾ ਵੀ ਖੁਸ਼ੀ ਦੇ ਦੋ ਜੱਫਿਆਂ ਦੇ ਉੱਤੇ ਗਿਆਰਾਂ ਸੌ ਦਿੱਤਾ ਜਾਣਾ ਹੈ। ਲੋ ਸ਼ਾਕਰਪੁਰੀਆ ਮੇਰੇ ਵੀਰੋ, ਉਹ ਸਹਿਯਾਦ ਅਲੀ, ਉਹ ਸਹਿਯਾਦ ਅਲੀ ਤੇ ਦੁੱਗਾ ਵਾਲਾ ਜੱਟ।
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਤੇ ਸਾਜੀ, ਓਏ ਬੱਲੇ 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 ਬੱਲੇ।
ਬੱਲੇ ਬੱਲੇ,
ਉਹ ਨੰਬਰ ਜਿਹੜਾ ਸ਼ਾਕਰਪੁਰੀਆ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਉਧਰ ਗੁਲਾਬ ਸਿੱਧੂ ਬਾਈ ਜਗਤਾਰ ਸਿੱਧੂ,
ਸਾਜੀ ਦੀਆਂ ਤਿੰਨ ਰੇਡਾਂ ਦੇ ਉੱਤੇ ਗੁੱਲੂ ਵੱਲੋਂ ਚਾਂਦੀ ਦਾ ਸਿੱਕਾ।
ਲਓ ਚਾਂਦੀ ਦਾ ਸਿੱਕਾ। ਉਧਰ ਕਹਿੰਦੇ ਰਵੀ ਕਲਸੀਆਂ ਵਾਲਾ KABADDI ਪਾਉਣ ਲਈ ਵਧਿਆ ਹੋਇਆ ਹੈ। ਗੁਲਾਬ ਸਿੱਧੂ ਤੇ ਬਾਈ ਜਗਤਾਰ ਸਿੱਧੂ ਨਹੀਂ ਕਹਿੰਦੇ ਆ ਵੀ ਦੁੱਗਾ ਵਾਲਾ ਜੱਟ ਜਿੰਨੇ ਜੱਫੇ ਲਾਊ ਉਹਨੇ ਪੰਜ ਪੰਜ ਸੌ ਦਿੱਤੇ ਜਾਣਗੇ, ਪਰ ਕਲਸੀਆਂ ਵਾਲੇ ਦੀ ਰੇਡ ਤੇ ਫਰੀਦਕੋਟੀਆ ਓਏ ਸ਼ਰਨਾ ਸ਼ਰਨਾ ਡੱਗੋ ਵਾਲਾ ਫਰੀਦਕੋਟ ਲੁਧਿਆਣਾ ਰਵੀ ਕਲਸੀਆਂ ਵਾਲਾ।
ਔਰ ਮੁੰਡਿਆ ਵੇ ਮੁੰਡਿਆ ਫਰੀਦਕੋਟੀਆ, ਬੱਲੇ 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 ਬੱਲੇ।
ਓਏ ਬੱਲੇ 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 ਬੱਲੇ,
ਉਹ ਦੁਨੀਆ ਨੱਚ ਉੱਠੀ ਆ, ਉਹ ਫਰਵਾਹੀ ਵਾਲੇ ਆ ਗਿਆ ਨਜ਼ਾਰਾ।
ਆਓ ਰਿਕੂ ਆ ਗਿਆ ਖਰੈਟੀ ਵਾਲਾ, ਹਰਿਆਣੇ ਵਾਲਾ, ਅੱਜ ਮੋਟਰਸਾਈਕਲ ਜਿੱਤਣ ਨੂੰ ਫਿਰਦਾ।
ਖੁਸ਼ੀ ਦੇ ਦੋ ਜੱਫਿਆਂ ਦੇ ਉੱਤੇ ਰਾਜੂ ਆਸਟ੍ਰੇਲੀਆ ਵੱਲੋਂ ਇੱਕੀ ਸੌ ਦਿੱਤਾ ਜਾਣਾ ਹੈ। ਲੋਕ KABADDI ਕਹਿੰਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਰਿੰਕੂ ਖਰੇਟੀ ਤੇ ਦੂਜੇ ਪਾਸੇ ਉਹ ਬਰਸਾਲਪੁਰੀਆ, ਉਹ ਬਰਸਾਲਪੁਰੀਆ, ਉਹ ਬੱਲੇ ਬੱਲੇ ਬੱਲੇ
ਓਏ ਬਰਸਾਲਪੁਰੀਆ ਤੇ ਰਿਕੂ ਖਰੈਟੀ ਵਾਲਾ, ਖਰੈਟੀ ਵਾਲਾ,
ਉਹ ਖਰੇਟੀ ਵਾਲਾ, ਖਰੇਟੀ ਵਾਲਾ ਨੰਬਰ ਜੋੜ ਗਿਆ।
ਆਓ ਨੰਬਰ ਨੰਬਰ ਹਰਿਆਣੇ ਦੇ ਹਰਿਆਣੇ ਵਾਲਾ ਸ਼ੋਰਾ ਜੋੜ ਗਿਆ। ਉਧਰ ਕੁਲਦੀਪ ਬਾਈ ਤੇ ਗੁਲਾਬ ਸਿੱਧੂ, ਜਗਤਾਰ ਸਿੱਧੂ ਸਿੱਧੂ ਨੀ ਕਹਿੰਦੇ ਵੀ ਦੁੱਗਾ ਵਾਲੇ ਦਾ ਹਰ ਇੱਕ ਜੱਫਾ ਇੱਕ ਇੱਕ ਹਜ਼ਾਰ ਦਾ ਹੋਵੇਗਾ।
ਹਾਂਜੀ, ਬਹੁਤ ਧੰਨਵਾਦ ਆ ਰਮਣਾ ਸਾਈਪ੍ਰਸ ਨਾਲ ਹਾਟੇਟ ਵਾਲੇ ਵੀਰ ਤੇ ਨਾਲ ਸਾਡੇ ਵੀਰ ਜਿੱਥੇ ਮੈਂ ਦੇਖਦਾ ਵੀ ਯੋਧੇ ਵਰਗੇ, ਬਹੁਤ ਧੰਨਵਾਦ ਆ ਦੁੱਗਾ ਵਾਲਾ ਖੁਸ਼ੀ ਵਿਸ਼ੇਸ਼ ਤੌਰ ਤੇ।
ਉਹ ਉਧਰ ਸੀਪਾ ਪ੍ਰਧਾਨ ਕਹਿੰਦਾ ਵੀ ਸ਼ਰਨੇ ਦੇ ਹਰ ਇੱਕ ਜੱਫੇ ਦਾ ਪੰਜ ਸੌ ਤੇ ਦੁੱਗਾ ਵਾਲੇ ਖੁਸ਼ੀ ਦੇ ਹਰ ਇੱਕ ਜੱਫੇ ਦਾ ਪੰਜ ਸੌ।
ਹਾਂਜੀ।
ਉਧਰ ਜੱਸੀ ਦਾ ਜੱਸੀ ਜੱਸੀ ਬੈਲਜੀਅਮ ਵਾਲੇ ਦਾ ਯਾਰ ਰਾਜੂ ਸ਼ਾਹਪੁਰ, ਦਵਿੰਦਰ ਪੰਨੂ ਰਾਜੂ ਸ਼ਾਮਾਪੁਰ, ਯੋਧਾ ਮਹਿਰਾਜ ਕੇਬਲ, ਸੰਦੀਪ ਹੁਣੀ ਯੂ ਐਸ ਏ ਵਾਲੇ ਹਨੀ ਹੁਣੀ ਪੁੱਜਿਆ।
ਜੱਗਾ ਡਾਕਟਰ ਕਹਿੰਦਾ ਗਿਆਰਾਂ ਸੌ ਕਰ ਦਿਓ।
ਲੋ ਟੱਕਰ
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਓਏ ਬੱਲੇ ਬੱਲੇ ਬੱਲੇ,
ਓ ਬੱਲੇ, ਓ ਸ਼ਕਰਪੁਰੀਆ, ਸ਼ਕਰਪੁਰੀਆ ਮੇਰੇ ਵੀਰੋ।
ਓਏ ਬਾਈ ਸਾਜੀ ਦੀਆਂ ਰੇਡਾਂ ਕਿੱਦਾਂ ਲੱਗਦੀਆਂ, ਇੱਕ ਵਾਰੀ ਤਾੜੀਆਂ।
ਉਹ ਸਾਜੀ ਦੀਆਂ ਰੇਡਾਂ ਦੇ ਉੱਤੇ ਸਿੱਕਾ ਦਿੱਤਾ ਜਾਣਾ। ਉਹ ਫਰਵਾਹੀ ਵਾਲੇ ਪਾ ਦੇ ਰੌਲਾ।
ਗੁਰਵਿੰਦਰ ਖੋਨਣ ਵਾਲਾ, ਆਓ ਗੁਰਵਿੰਦਰ ਖੋਨਣ ਵਾਲਾ ਭੱਜ ਗਿਆ। ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਆ। ਜੱਗਾ ਡਾਕਟਰ ਜੀ ਕਹਿੰਦੇ ਵੀ ਦੁੱਗਾ ਵਾਲੇ ਖੁਸ਼ੀ ਦਾ ਹਰ ਇੱਕ ਜੱਫਾ ਗਿਆਰਾਂ ਗਿਆਰਾਂ ਸੌ ਹੋਦਾ, ਗਿਆਰਾਂ ਗਿਆਰਾਂ ਸੌ ਦਾ ਹੋਵੇਗਾ।
ਬਾਈ ਜੀ ਵਾਧੂ ਬੰਦੇ ਬਾਹਰ ਹੋ ਜਾਣ।
ਬਾਈ ਜੇ ਤਾਂ ਮੈਚ ਚਾਲੂ ਕਰਨਾ, ਜਿਹੜਾ ਕੋਈ ਹੋਰ ਪਲੇਅਰ ਆ ਉਹ ਬਹਿ ਜਾਓ, ਜਿਹੜਾ ਵਾਧੂ ਪਲੇਅਰ ਆ ਉਹ ਸਾਈਡ ਤੇ ਬਹਿ ਜਾਓ, ਨਹੀਂ ਮੈਚ ਰੋਕਾਂਗੇ ਅਸੀਂ ਯਾਰ, ਦਰਸ਼ਕ ਦੇਖਣ ਆਏ ਨੇ ਬਾਈ ਯਾਰ।
ਗਰਾਊਂਡ ਖਾਲੀ ਰੱਖੋ ਵੀਰ ਬਣ ਕੇ, ਜਿਹੜੇ ਭਰਾ ਦਾ ਕੋਈ ਕੰਮ ਨਹੀਂ ਬਾਹਰਲੇ ਪਾਸੇ ਉਧਰ ਕਹਿੰਦੇ KABADDI KABADDI KABADDI
ਓ ਬੱਲੇ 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 ਬੱਲੇ, ਇੱਕ ਪਾਸੇ ਕਹਿੰਦੇ ਮੁੰਡਾ ਰਿੰਕੂ ਖਰੇਟੀ ਤੇ ਦੂਜੇ ਪਾਸੇ ਉਹ ਜੋਤ ਕਲਸੀਆਂ ਵਾਲਾ।
ਕਲਸੀਆਂ ਵਾਲਾ। ਨਿੰਮੇ ਥੋੜਾ ਵੀਰੇ ਤਾਲਮੇਲ ਦੇ ਨਾਲ। ਉਧਰ ਗੁਲਾਬ ਸਿੱਧੂ, ਕੁਲਦੀਪ ਸਿੱਧੂ, ਜਗਤਾਰ ਸਿੱਧੂ ਬਾਈ ਨਹੀਂ ਕਹਿੰਦੇ ਆ, ਜਿਹੜਾ ਸਾਜੀ ਨੂੰ ਜਾਫੀ ਜੱਫਾ ਲਾਊ ਇੱਕ ਹਜ਼ਾਰ ਦੇਵਾਂਗੇ, ਇੱਕ ਹਜ਼ਾਰ।
ਲਓ ਜੀ ਅਮਰੀਕ ਜੀ, ਮੈਂ ਤਾਂ ਮਾਈਕ ਬੰਦ ਹੀ ਕਰ ਲੈਣਾ, ਪਰ ਇੱਧਰ ਵੀ ਪੈਸੇ ਬੋਲਣੇ ਪੈਂਦੇ ਆ ਭਰਾ, ਮੇਰਾ ਵੀ ਕੋਈ ਕਸੂਰ ਨਹੀਂ, ਤੂੰ ਸਾਡਾ ਵੱਡਾ ਵੀਰ ਹੈ। ਉਧਰ ਗੁਲਾਬ ਸਿੱਧੂ ਵੀਰ ਵੱਲੋਂ, ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਵੱਲਾਂ ਵੱਲੋਂ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਸਾਜੀ ਦੀਆਂ ਤਿੰਨ ਕਬੱਡੀਆਂ ਦੇ ਉੱਤੇ। ਮੈਂ ਅਮਰੀਕਾ ਆ ਜਾ ਉੱਥੇ।
ਲਓ ਸਾਹਮਣੇ ਰਵੀ ਕਲਸੀਆਂ ਵਾਲਾ KABADDI ਪਾਉਣ ਲਈ ਵਧਿਆ ਹੋਇਆ, ਚਾਰ ਜਾਫੀ ਹੈ, ਸ਼ਰਲੇ ਵਰਗੇ ਸੋਨੇ ਵਰਗੇ। ਕਹਿੰਦੇ ਮੁੰਡੇ ਜਲੰਧਰ ਦੀ ਟੀਮ 'ਚ ਖੇਡ ਰਿਹਾ ਹੈ, ਮੁੰਡੇ ਸ਼ਕਰਪੁਰ ਦੀ ਟੀਮ 'ਚ ਖੇਡ ਰਿਹਾ ਹੈ, ਪਰ ਦੂਜੇ ਪਾਸੇ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ, ਪਰ ਰਵੀ ਭੱਜ ਗਿਆ। ਉਧਰ ਜੱਗਾ ਡਾਕਟਰ ਤੇ ਜੋਧਾ ਕਨੇਡਾ, ਉਹ ਕਹਿੰਦੇ ਦੁੱਗਾ ਵਾਲਾ ਖੁਸ਼ੀ ਜੱਫਾ ਲਾਵੇ ਇੱਕੀ ਸੌ ਦੇਵਾਂਗੇ।
ਲੋ ਇਧਰਲੇ ਪਾਸੇ ਕਹਿੰਦੇ ਆ KABADDI ਗਿਆਰਾਂ ਹਜ਼ਾਰ ਵਾਲੀ ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਤੇ ਸਾਡਾ ਭਰਾ ਉਹਨਾਂ ਵੱਲੋਂ ਮੇਰੇ ਵੀਰੋ ਗੁਲਾਬ ਸਿੱਧੂ ਵੱਲੋਂ ਗਿਆਰਾਂ ਹਜ਼ਾਰ ਵਾਲੀ ਪਹਿਲੀ KABADDI ਕਹਿੰਦੇ ਤਿੰਨ ਕਬੱਡੀਆਂ ਦੇ ਉੱਤੇ ਗਿਆਰਾਂ ਹਜ਼ਾਰ।
ਹਾਂਜੀ ਬਾਈ,
ਉਹ ਟੱਕਰ ਦੁੱਗਾ ਵਾਲੇ ਜੱਟ ਦੇ ਨਾਲ, ਉਹ ਨਿਰਮਲ ਸਿੰਘ ਪੰਚ ਦੇ ਮੁੰਡੇ ਦੇ ਨਾਲ ਆ।
ਓਏ ਸਾਜੀ ਭੱਜ ਗਿਆ, ਸਾਜੀ ਭੱਜ ਗਿਆ।
ਉਧਰ ਹੈਲੋ। ਹਾਂਜੀ ਬਾਈ ਰਿੰਕ
ਲੈ ਵੀ ਗੁੱਲੂ ਵੱਲੋਂ ਸਿੱਕਾ ਦੇ ਦਿੱਤਾ ਗਿਆ ਚਾਂਦੀ ਦਾ, ਕਹਿੰਦੇ ਸ਼ਕਰਪੁਰੀਏ।
ਬਾਈ ਰਿੰਕਾ ਕੁਤਬਾ ਬਾਮਣੇ ਬੂਟਾ ਸਾਪਾ ਜੀ ਨਾਲ ਰਮਨ ਕੈਨੇਡਾ ਦਸਮੇਸ਼ ਵਾਸ ਵਾਲੇ ਜਿਹੜੇ ਤਿੰਨ ਪਹਿਲੇ ਜੱਫੇ ਲਾਉਣਗੇ ਜੀ ਗਿਆਰਾਂ ਗਿਆਰਾਂ ਸੌ ਰੁਪਏ ਵੱਲੋਂ ਕੈਰੀ ਔਨ ਜੀ।
ਗਿਆਰਾਂ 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 ਸੌ ਦਿੱਤਾ ਜਾਵੇਗਾ। ਗੱਲ ਟਿਕਾਣੇ ਹੈ, ਰਿੱਕੇ ਬਾਈ ਉਰੀ ਪੁੱਜੇ ਹੋਇਆ। ਉਧਰ ਕਹਿੰਦੇ ਓਏ ਖੁੰਨਣ ਵਾਲਾ ਗੁਰਵਿੰਦਰ ਫੜ ਲਿਆ ਮੁੰਡਿਆਂ ਨੇ, ਪਰ ਸਾਹਮਣੇ ਆਓ ਭੱਜ ਗਿਆ। ਆ ਫੋਰ ਟਰੈਕਟਰ ਦਾ ਜੇਤੂ ਹੈ, ਬੱਲੋ ਮਾਜਰੇ ਦੇ ਕੱਪ ਦਾ ਫੋੜ ਦਾ ਜੇਤੂ ਹੈ। ਕਹਿੰਦੇ ਗੁਰਵਿੰਦਰ ਖੁੰਨਣ ਵਾਲਾ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ। ਹਰਿਆਣੇ ਦਾ ਸ਼ੋਰਾ KABADDI ਪਾ ਰਿਹਾ, ਦੁੱਗਾ ਵਾਲਾ ਜੱਟ ਜੱਫਾ ਲਾਵੇ ਤੇ ਗੱਲ ਕਹਿੰਦੇ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਆਹ ਗੱਲ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਜਗਤਾਰ ਸਿੱਧੂ ਨਹੀਂ ਬਾਈ ਕਹਿੰਦੇ ਆ,
ਲੋ ਇੰਦਰਜੀਤ ਦੇ ਦੋ ਜੱਫਿਆਂ ਦੇ ਉੱਤੇ ਚਾਂਦੀ ਦਾ ਸਿੱਕਾ ਗੁੱਲੂ ਬਾਣੀ ਹੁਣ ਕਹਿੰਦੇ ਆ। ਲੋ ਰਿੰਕੂ ਖਰੇਟੀ ਉਧਰ ਬੱਲੇ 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 ਸਪਾਈਡਰ, ਉਹ ਸਪਾਈਡਰ, ਉਹ ਸਪਾਈਡਰਮੈਨ ਤੇ ਅੰਕ ਦਾ ਵਾਧਾ ਇਸ ਵੇਲੇ।
ਪਰ ਨੰਬਰ ਨੰਬਰ ਰਿਕੂ ਖਰੈਟੀ ਦਾ, ਨੰਬਰ ਰਿਕੂ ਖਰੈਟੀ ਦੇ ਹਿੱਸੇ ਜੁੜ ਗਿਆ। ਬੈਸਟਾਂ ਨੂੰ ਨਿੰਮੇ ਬਾਈ ਪਲੈਟੀਨਾ ਮੋਟਰਸਾਈਕਲ ਦਿੱਤੇ ਜਾਣੇ ਆ। ਉਧਰ ਰਵੀ ਆ ਗਿਆ ਕਲਸੀਆਂ ਵਾਲਾ, ਚਾਰ ਜਾਫੀ ਹੈ ਸ਼ਕਰਪੁਰ ਦੀ ਟੀਮ ਦੇ, ਦੇਖਿਆ ਵੀ ਤਿਆਰੀ ਦੇ ਵਿੱਚ ਹੈ। ਆਹ ਸ਼ਰਨਾ ਡੱਗੋ ਵਾਲਾ ਤਿਆਰ ਹੈ, ਜਾਂ ਬਾਂਦਰ ਡੋੜ ਪਿੰਡ ਹੈ ਕਦੇ ਸੋਨੇ ਦਾ। ਗੱਲਾਂ ਹੋਰ ਗਈਆਂ, ਜਿਹੜਾ ਜੱਫੇ ਵੱਧ ਲਾਊ ਉਹਨੂੰ ਮੋਟਰਸਾਈਕਲ ਦਿੱਤੇ ਜਾਣਗੇ, ਉਹਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਉਧਰ ਕਹਿੰਦੇ ਡੱਗੋ ਵਾਲਾ ਮੂਹਰੇ ਹੋ ਗਿਆ, ਰਵੀ ਤੇ ਸ਼ਰਨਾ ਆ ਮਾਰੀ ਧੌਲ, ਤੇ ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਨੰਬਰ ਰਵੀ ਕਲਸੀਅਮ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਹਾਂ ਨਿੰਮੇ ਬਾਈ।
ਉਧਰ ਗਿਆਰਾਂ ਸੌ ਕਹਿੰਦੇ ਰਾਜਾ ਸਾਡਾ ਆਸਟ੍ਰੇਲੀਆ ਵਾਲਾ ਰਾਜੂ ਕਹਿੰਦੇ ਸਾਝੀ ਦੀਆਂ ਤਿੰਨ ਕਬੱਡੀਆਂ ਤੇ ਲਾਉਂਦਾ ਤੇ ਗਿਆਰਾਂ ਹਜ਼ਾਰ ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਤੇ ਗੁਲਾਬ ਸਿੱਧੂ ਵੱਡਾ ਫਨਕਾਰ।
ਹਾਂ
ਦੂਜੀ ਕਬੱਡੀ ਪੈ ਗਈ ਕਾਂਤੀ ਬਾਈ, ਗਿਆਰਾਂ ਹਜ਼ਾਰ।
ਆਓ ਦੂਜੀ ਕਬੱਡੀ, ਦੂਜੀ ਕਬੱਡੀ ਅਰਸ਼ ਤੇ ਸਾਜੀ, ਰੋਪੜ ਵਾਲਾ ਜਲੰਧਰ ਵਾਲਾ, ਰੋਪੜ ਤੇ ਜਲੰਧਰ ਉਹ ਸਾਹਮਣੇ। ਆਓ ਸਾਜੀ, ਆਓ ਸਾਜੀ, ਆਓ ਸਾਜੀ, ਓਏ
ਓ
ਓ ਬਰਸਾਲ, ਲੋ ਬਰਸਾਲਪੁਰੀਏ ਨੇ
ਸਾਜੀ,
ਪੜਾਕ
ਦੁਨੀਆ ਨਚਾ ਦਿੱਤੀ ਹੈ। ਉਹ ਪਿੰਡ
ਓਏ ਬਾਈ ਆਉਂਦਾ ਸਵਾਦ।
ਲੋ ਬਰਸਾਲਪੁਰੀਏ ਨੂੰ ਗਿਆਰਾਂ ਸੌ ਸਾਡਾ ਰਾਜੂ ਆਸਟ੍ਰੇਲੀਆ ਵਾਲਾ ਦੇ ਰਿਹਾ ਮੇਰੇ ਵੀਰੋ, ਰਾਜੂ ਆਸਟ੍ਰੇਲੀਆ। ਲਓ ਹਾਂਜੀ,
ਲੈ ਵੀ ਨਿੰਮੇ ਬਾਈ, ਇੱਕ ਹਜ਼ਾਰ ਅਰਸ਼ ਬਰਸਾਲਪੁਰ ਲਈ ਹੈ। ਕੁਲਦੀਪ ਸਿੱਧੂ, ਜਗਤਾਰ ਸਿੱਧੂ ਤੇ ਗੁਲਾਬ ਸਿੱਧੂ ਨੇ ਐਲਾਨ ਕਰਾਇਆ ਸੀਗਾ ਵੀ ਜਿਹੜਾ ਸਾਜੀ ਨੂੰ ਜੱਫਾ ਲਾਊ ਇੱਕ ਹਜ਼ਾਰ ਕਹਿੰਦੇ ਦਿੱਤਾ ਜਾਵੇਗਾ। ਅਰਸ਼ ਦਾ ਇੱਕ ਹਜ਼ਾਰ ਸਾਡੇ ਕੋਲੇ ਹੈ, ਮੈਂ ਤੋਂ ਬਾਅਦ ਫੜ ਲਿਓ। ਉਧਰ ਰਿਕੂ ਖਰੈਟੀ ਕਬੱਡੀ ਪਾ ਰਿਹਾ, ਉਧਰ ਇੱਕੀ ਇੱਕੀ ਸੌ ਦਾ ਜੱਫਾ ਹੈ ਦੁੱਗਾ ਵਾਲੇ ਜੱਟ ਦਾ, ਪਰ ਦੂਜੇ ਪਾਸੇ ਦੇਖਿਆ ਅਰਸ਼ ਤਿਆਰ ਹੈ, ਜੋਤ ਬਣ ਗਿਆ।
ਓ ਬੱਲੇ ਬੱਲੇ ਬੱਲੇ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਜੱਟ ਮੇਰੇ ਵੀਰੋ। ਇਕੱਤੀ ਮਾਰਚ ਦੀ ਤਰੀਕ ਜਿਹੜੀ ਸੇਖੇ ਦੇ ਕਬੱਡੀ ਕੱਪ ਦੀ ਹੋਣੀ ਹੈ। ਅਮਨ ਸਾਡਾ ਬਾਬਾ ਤੇ ਮਕੰਦ ਪ੍ਰਧਾਨ ਵੱਲੋਂ ਖੁੱਲੇ ਸੱਦੇ, ਇੱਕ ਖਿਡਾਰੀ ਬਾਹਰੋਂ ਖੇਡੇਗਾ ਕਬੱਡੀ ਓਪਨ ਦੇ ਵਿੱਚ ਮੇਰੇ ਵੀਰੋ। ਲੋ ਗੁਰਵਿੰਦਰ ਖੂਨਣ ਵਾਲੇ ਦੀ ਕਬੱਡੀ ਤੇ ਅਮਰੀਕਾ ਆ ਜਾ ਉੱਥੇ।
ਲਓ ਹਰਿਆਣੇ ਵਾਲਾ ਗੁਰਵਿੰਦਰ ਕਬੱਡੀ ਪਾ ਰਿਹਾ, ਪਰ ਸਾਹਮਣੇ ਝਨੇੜੀ ਵਾਲਾ ਕਹਿੰਦਾ ਨੰਬਰ ਧਾਵੀ ਦੇ ਹਿੱਸੇ ਹੈ। ਇੱਕ ਹਜ਼ਾਰ ਅਰਸ਼ ਦਾ। ਕੀ ਨਾਮ ਵੀਰੇ ਤੇਰਾ? ਮਨਿੰਦਰ ਕੋਲੇ ਪਹੁੰਚਦਾ ਕਰਤੇ ਅਰਸ਼ ਬਾਈ, ਇੱਕ ਹਜ਼ਾਰ ਮਨਿੰਦਰ ਕੋਲੇ ਹੈ, ਜਿਹੜਾ ਬਾਈਆਂ ਨੇ ਐਲਾਨ ਕਰਾਇਆ ਸੀਗਾ ਜੱਫੇ ਦਾ, ਅਰਸ਼ ਬਰਸਾਲਪੁਰੇ ਦਾ।
ਭਾਈ
ਲੋ ਗਿਆਰਾਂ ਹਜ਼ਾਰ ਵਾਲੀ ਤੀਜੀ ਕਬੱਡੀ ਮੇਰੇ ਵੀਰੋ, ਗੁਲਾਬ ਸਿੱਧੂ, ਜੱਸੀ ਬੈਲਜੀਅਮ ਵਾਲਾ ਤੇ ਸਰਬਾ ਬੈਲਜੀਅਮ ਵਾਲਾ, ਗਿਆਰਾਂ ਹਜ਼ਾਰ ਵਾਲੀ ਤੀਜੀ ਕਬੱਡੀ ਕਹਿੰਦੇ ਇਹ ਮੁੰਡਾ ਸ਼ਕਰਪੁਰੀਆ, ਉਹ ਸ਼ਕਰਪੁਰੀਆ ਤੇ ਦੂਜੇ ਪਾਸੇ ਉਹ ਦੁੱਗਾ,
ਉਧਰ ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ ਤੇ ਫੜਿਆ ਉਧਰ।
ਹੋ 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 ਪੜਾਕੇ
ਓਏ ਸਾਜੀ, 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 ਓਏ ਭੰਗੜੇ, ਭੰਗੜੇ, ਭੰਗੜੇ,
ਏ ਓ
ਉਹ ਗਿਆਰਾਂ ਹਜ਼ਾਰ ਦੁੱਗਾ ਵਾਲੇ ਜੱਟ ਦੇ ਖਾਤੇ 'ਚ।
ਭਾਈ ਸਰਵੇ ਵਰਗੇ ਕਹਿੰਦੇ ਨਜ਼ਾਰੇ ਆ ਗਿਆ, ਜੱਸੀ ਵਰਗੇ ਕਹਿੰਦੇ ਨਜ਼ਾਰੇ ਆ ਗਿਆ, ਹੱਥ ਵਾਲੇ ਰਮਣ ਵਰਗੇ।
ਓ ਬਾਈ ਜੇ ਨਜ਼ਾਰਾ ਇੱਕ ਵਾਰੀ।
ਵਾਹ
ਵਾਹ ਜੀ ਵਾਹ। ਉਹ ਪਿਛਲਾ ਕਹਿੰਦੇ ਜੱਫਾ ਪਹਿਲਾਂ ਤਿੰਨ ਕੌਡੀਆਂ ਵਾਲਾ ਅਰਸ਼ ਨੇ ਲਾ ਦਿੱਤਾ ਹੈ, ਗਿਆਰਾਂ ਹਜ਼ਾਰ ਵਾਲਾ ਦੂਜੀ ਕੌਡੀ ਦੇ ਉੱਤੇ ਜੱਫਾ ਲੱਗਿਆ, ਪਰ ਆਹ ਜੱਫਾ ਕਰੋੜਾਂ ਦਾ, ਇਹ ਗਿਆਰਾਂ ਹਜ਼ਾਰ ਦਾ ਨਹੀਂ ਸੀ। ਦੁੱਗਾ ਵਾਲੇ ਨੇ ਜਦੋਂ ਜੱਫਾ ਲਾਇਆ ਤਾਂ ਦੁਨੀਆ ਨੱਚੀ, ਦੁਨੀਆ ਨੱਚੀ ਕਿ ਨਹੀਂ ਅਮਰੀਕ?
ਓ ਹੋ ਹੋ ਹੋ।
ਇਹ
ਭਾਈ ਉਰੇ ਨੂੰ ਹੋ ਜਾਓ, ਗਰਾਊਂਡ 'ਚ ਨਾ ਵਾਲਿਓ ਵੀਰ ਬਣ ਕੇ ਗਰਾਊਂਡ 'ਚ ਨਾ। ਹਾਂਜੀ ਨਿੰਮੇ
ਆਹ ਰਿਕੂ ਖਰੈਟੀ ਆ ਗਿਆ ਕਬੱਡੀ ਪਾਉਣ। ਉਧਰ ਦੋਗਾ ਨੇ ਖੁਸ਼ੀ ਦਾ ਇੱਕ ਹਜ਼ਾਰ ਇਹ ਜਿਹੜਾ ਸਾਡੇ ਵੀਰਾਂ ਨੇ ਜਗਤਾਰ ਸਿੱਧੂ ਉਹਨਾਂ ਨੇ ਪਾਉਂਦਾ ਕੀਤਾ। ਉਧਰ ਕਹਿੰਦੇ ਇੰਦਰਜੀਤ ਕਲਸੀਆਂ ਵਾਲਾ ਜਾਂ ਫਿਰ ਓਏ ਖਰਾਟੀ ਵਾਲਾ, ਖਰਾਟੀ ਵਾਲਾ ਹੋਈ ਪਈ ਆ। ਓਏ ਬਾਈ ਜੇ ਮੈਚ ਦਾ ਸਵਾਦ ਆਉਂਦਾ ਇੱਕ ਵਾਰੀ
ਬਾਈ ਸਰਬੇ ਵਰਗੇ, ਜੱਸੀ ਵਰਗੇ ਖੁਸ਼ ਨੇ
ਲੋ ਇੰਦਰਜੀਤ ਜੇ ਇੰਦਰਜੀਤ ਦੇ ਇੱਕ ਹੋਰ ਜੱਫੇ ਦੇ ਉੱਤੇ ਸਿੱਕਾ ਦਿੱਤਾ ਜਾਣਾ ਚਾਂਦੀ ਦਾ ਮੇਰੇ ਵੀਰੋ। ਗਗਨ ਜੱਸੂ ਕੈਨੇਡਾ, ਗੁੱਲੂ ਬਾਣੀਆਂ ਤੇ ਆਸੂ ਯੂਕੇ ਹੋਣੀ ਸਾਡੇ ਵੀਰ।
ਬਾਈ। ਸਾਰੇ ਬਾਈ ਪੋਪੀ ਵਰਗੇ, ਜਗਤਾਰ ਵਰਗੇ ਮੈਚਾਂ ਦਾ ਆਨੰਦ ਮਾਰਿਆ, ਸਰਵੇ ਵਰਗੇ, ਜੱਸੀ, ਲੱਖੀ, ਸਾਰੇ ਭਰਾ ਬਹੁਤ ਧੰਨਵਾਦ। ਕਹਿੰਦੇ ਵੀ ਜਿਹੜਾ ਫਾਈਨਲ ਆ ਨਾ, ਜਿਹੜਾ ਸਾਰੇ ਦਿਨ ਦਾ ਥਕੇਵਾ ਲਾਦਾ, ਇੱਕ ਵਾਰੀ ਤਾੜੀ ਮਾਰ ਦੋ ਫਰਮਾਹੀ ਵਾਲਿਓ।
ਉਧਰ ਓਏ ਸ਼ਕਰਪਰੀਆਂ ਨੇ ਕਹਿੰਦੇ ਕੋਈ ਹੋਰ ਹੀ ਭੇਜਿਆ ਹੁਣ ਥਾਪੀ ਦੇ ਕੇ।
ਸਵਾਦ
ਉਧਰ ਕਹਿੰਦੇ ਬਰਸਾਲ ਪਰੀਆ ਆ ਜੱਫ ਆ ਜੱਫਾ, ਆਓ ਜੱਫੇ ਤੇ ਜੱਫਾ, ਆਓ ਜੱਫੇ ਤੇ ਜੱਫਾ।
ਗੋਡਾ
ਅੱਜ ਕਹਿੰਦੇ ਅਰਸ਼ ਨੇ ਵੀ ਤਕੜੀ ਵਾਪਸੀ ਕੀਤੀ ਹੈ, ਥੋੜੀ ਸੱਟ ਸੀਗੀ ਪਰ ਮਿਹਰ ਕਰੇ ਪ੍ਰਮਾਤਮਾ, ਵਾਪਸੀ ਤਕੜੀ ਵਾਲੇ ਵੀ ਭਰਾਵਾ ਹੋਇਆ ਹੋਇਆ ਥੋੜਾ ਸਾਈਡ ਤੇ ਮੇਲਾ ਚੋਟੀ ਦਾ। ਓਏ ਲਾਈਵ ਵਾਲਿਆ ਦਿਖਾ ਦੇ ਨੇੜੇ ਜੇ ਹੋ ਕੇ, ਓਏ ਫਰਵਾਹੀ ਦਾ ਫਾਈਨਲ ਚੱਲਦਾ, ਓਏ ਫਰਵਾਹੀ ਪਿੰਡ ਦਾ ਫਾਈਨਲ ਚੱਲਦਾ, ਲੱਖ ਪਚੱਤਰ ਦੇ ਫੈਸਲੇ, ਓਏ ਫੈਸਲੇ ਮੋਟਰਸਾਈਕਲਾਂ ਦੇ ਆ। ਆਓ ਡੱਗੋ ਵਾਲਾ ਸ਼ਰਨਾ ਲਾ ਕੇ ਜੱਫਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਹਿੱਸੇ।
ਆਓ ਫਾਈਨਲ ਇਹਦਾ ਦੁੱਖ ਤੋੜਦੇ, ਫਾਈਨਲ ਇਹਦਾ ਦੁੱਖ ਤੋੜਦੇ।
ਉਧਰ ਬਾਬੇ ਬਲਵੀਰ ਖਾਨ ਦੀ ਕਹਿੰਦੇ ਕਿਰਪਾ ਹੈ। ਸਾਡਾ ਗੁੱਲੂ ਬਾਣੀਆ ਕਹਿੰਦਾ ਤਾਈਓ ਸਿੱਕੇ ਵੰਡਦੇ ਆ ਐਨ ਸਾਡਾ ਜੱਸੂ ਕੈਨੇਡਾ ਤੇ ਆਸੂ ਯੂਕੇ ਬੈਕ ਤੇ ਅਮਰੀਕ ਬਾਈ।
ਲਓ ਸਾਹਮਣੇ KABADDI ਪੈ ਗਈ ਹੈ। ਜਗਤਾਰ ਸਿੱਧੂ ਬਾਈ ਕਹਿੰਦਾ ਕੁਲਦੀਪ ਸਿੱਧੂ ਨਹੀਂ, ਗੁਲਾਬ ਸਿੱਧੂ ਨਹੀਂ, ਜੇ ਦੁੱਗਾ ਵਾਲਾ ਫੇਰ ਜੱਫਾ ਲਾਵੇ ਫੇਰ ਇੱਕ ਹਜ਼ਾਰ, ਪਰ ਸਾਹਮਣੇ ਰੋਪੜ ਵਾਲਾ, ਰੋਪੜ ਵਾਲਾ ਅਰਸ਼,
ਓ ਹੋ ਹੋ
ਅਰਸ਼ ਆਓ
ਹੋ
ਉਧਰ ਬਰਸਾਲਪੁਰੀਆ, ਬਰਸਾਲਪੁਰੀਆ ਝੋਟੇ ਨੇ ਕਹਿੰਦੇ ਅੱਜ ਵਾਪਸੀ ਕੀਤੀ ਹੈ।
ਬਰਸਾਲਪੁਰੀਆ, ਆਓ ਬਰਸਾਲਪੁਰੀਆ, ਆਓ ਬਰਸਾਲਪੁਰੀਆ। ਮੈਚ ਸਮਾਪਤ।
ਉਧਰ
ਬੋਲੇ ਸੋਹਣਿਆ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਧਰ ਰਾਜੂ ਸ਼ਾਹਪੁਰ, ਦਵਿੰਦਰ ਪੰਨੂ, ਰਾਜਾ ਸ਼ਾਮਪੁਰ ਤੇ ਯੋਧਾ ਮਹਿਰਾਜ ਕੇਵਲ ਸੰਦੀਪ ਤੇ ਹਨੇ ਯੂਐਸਏ ਹੁਣੀ ਪੁੱਜੇ।
ਬਾਈ। ਬਾਈ ਰਾਮਣਾ ਸਾਈਪਰਸ ਹਾਟੇ ਵਾਲੇ ਸਾਡੇ ਵੀਰ ਪ੍ਰਦੀਪ ਵਰਗੇ ਸਾਰਿਆਂ ਦਾ ਧੰਨਵਾਦ ਆ। ਨਾਲ ਮੈਂ ਦੇਖਦਾ ਵੀ ਜੱਸਾ ਬਾਈ ਵੀ ਆਇਆ ਸਾਡਾ ਵੀਰ, ਬਾਈ ਲੱਖੀ ਵਰਗੇ, ਸਰਵੇ ਵਰਗੇ ਸਾਰੇ ਵੀਰ।
ਲਾਈਵ ਵਾਲੇ ਕੈਮਰੇ ਦੇ ਸਾਹਮਣੇ ਕੈਮਰਾਮੈਨ ਆ ਜਾਵੇ।
ਆਓ ਨਿਆਰੀ ਆ
ਫਾਸਟ ਟੀਮ ਆਈ ਦੇ ਕਬੱਡੀ ਕੱਪ ਦੇ ਉੱਪਰ ਕਲਸੀਆਂ, ਸੈਕੰਡ ਸ਼ਾਕਰਪੁਰ।
ਕਲਸੀਆਂ,
ਨਿੰਮੇ ਬਾਈ ਬੈਸਟ ਰੇਡਰ ਜਾਫੀ ਦੱਸ ਦਿਓ।
ਬੋਲ ਦੋ ਬੋਲ ਦੋ
ਕਿੱਥੇ ਨੇ ਸਾਡੇ ਬੈਸਟ ਕੱਢਣ ਵਾਲੇ
ਬਾਈ। ਸੰਗਤ ਨੂੰ ਬੇਨਤੀ ਹੈ, ਬਾਹਰੋਂ ਜਿਹੜੇ ਮੇਰੇ ਵੀਰ ਆਏ, ਵੀਰ ਬਣ ਕੇ ਹੌਲੀ ਜਾਣਾ ਸਾਰਿਆਂ ਨੇ। ਖਾਨ ਸਾਹਿਬ ਤੁਹਾਡਾ ਹੀ ਬਹੁਤ ਧੰਨਵਾਦ ਹੈ ਜੀ।
ਉਧਰ ਜੱਸੇ ਜੱਸੇ ਸਰਪੰਚ ਦਾ ਸਨਮਾਨ ਕੀਤਾ ਜਾਣਾ ਹੈ।
ਬਾਈ ਜੀ?
ਆ ਬੈਸਟ ਸੁਣਿਓ ਜੀ, ਅੱਜ ਦੇ ਕਬੱਡੀ ਕੱਪ ਦੇ ਬੈਸਟ ਰੇਡਰ ਜਾਫੀ ਗੁਰਵਿੰਦਰ ਖੁੰਨਣ ਨੇ ਅੱਠ ਕਬੱਡੀਆਂ ਪਾਈਆਂ, ਸੱਤ ਨੰਬਰ ਹਾਸਲ ਕੀਤੇ ਹੈ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਗੁਰਵਿੰਦਰ ਖੋਨਣ ਵਾਲਾ, ਬੈਸਟ ਜਾਫੀ, ਚਾਰ ਟੱਚ ਤਿੰਨ ਜੱਫੇ ਅਰਸ਼ ਬਰਸਾਲਪ੍ਰੀਏ ਦੇ ਹੈ। ਸ਼ਰਨੇ ਦੇ ਛੇ ਟੱਚ ਦੋ ਜੱਫੇ ਹੈ। ਅਰਸ਼ ਬਰਸਾਲਪੁਰੀ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਹੈ।
ਵਾਹ ਜੀ ਵਾਹ, ਬਹੁਤ
ਬੈਸਟ ਰੇਡਰ ਗੁਰਵਿੰਦਰ ਖੋਨਣ।